Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਹਾਂ ਜੀ ਪਿੰਡ ਜਾਗੋਵਾਲ, ਜਿੱਥੇ ਦਲੇਰ ਸਿੰਘ ਜੀ ਨੇ ਆਪਣੀ ਦੁਕਾਨਾਂ ਦੇ ਉੱਪਰ ਛਬੀਲ ਲਗਾਈ ਆ। ਜਾਗੋਵਾਲ ਦੀ ਸੰਗਤਾਂ ਵੱਲੋਂ ਵੱਧ ਚੜ੍ਹ ਕੇ ਜਿਹੜਾ ਹਿੱਸਾ ਪਾਇਆ ਜਾ ਰਿਹਾ। ਇਹ ਦੇਖੋ ਲਾਈਵ ਜਿਹੜੇ ਉਹ ਲਾਈਵ ਸੇਵਾ ਸੇਵਾ ਕਰਦੇ ਹੋਏ। ਇਹ ਪੰਜਾਬੀਆਂ ਦੇ ਤਨ ਮਨ ਦੇ ਵਿੱਚ ਸੇਵਾ ਕਰਨੀ ਇੱਕ ਆਪਣਾ ਫਰਜ਼ ਸਮਝਦੇ ਨੇ। ਭੁੱਖਾ ਹੋਵੇ, ਪਿਆਸਾ ਹੋਵੇ ਜਾਂ ਕਿਸੇ ਵੀ ਕੰਡੀਸ਼ਨ ਦੇ ਵਿੱਚ ਹਰ ਵੇਲੇ ਇਹ ਤਿਆਰ ਰਹਿੰਦੇ ਨੇ। ਦੇਖੋ ਛਬੀਲ ਤਿਆਰ ਕਰਦਾ ਹੋਇਆ ਇਹ ਨੌਜਵਾਨ, ਠੰਡੀ ਛਬੀਲ। ਇਹ ਨੇ ਦਲੇਰ ਸਿੰਘ ਜੀ। ਚਾਣੀ ਤਿਆਰ ਕਰਦੇ ਹੋਏ ਦੇਖੋ ਲਾਈਵ ਸੜਕਾਂ 'ਤੇ ਰੋ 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 ਕੇ ਲੋਕਾਂ ਦੀ ਸੇਵਾ ਕਰਦੇ ਹੋਏ ਨੇ। ਇਸ ਵੇਲੇ ਜਿਹੜਾ ਤਾਪਮਾਨ ਹੈ ਉਹ ਪੰਜਾਹ ਤੋਂ ਉੱਪਰ ਹੈ, ਤਕਰੀਬਨ ਪੰਤਾਲੀ ਦੇ ਲੱਗ ਸਕੇ ਡੇਲੀ ਚੱਲ ਰਿਹਾ ਵਾ, ਪਰ ਅੱਜ ਵੀ ਤਾਪਮਾਨ ਬਹੁਤ ਹੈ। ਦੇਖੋ ਲਾਈਵ ਲਵਲੀ ਕੈਫੇ ਵਾਲਾ ਜਲ ਛਕਦਾ ਹੋਇਆ, ਰਾਣਾ ਜਿਹੜੀ ਉਹ ਸੇਵਾ ਕਰਦਾ ਹੋਇਆ। ਇੱਕ ਇੱਕ ਪਿਆਸੀ ਨੂੰ, ਪਿਆਸੇ ਹੋਏ ਬੰਦੇ ਨੂੰ ਇੰਨੀ ਤਪਦੀ ਗਰਮੀ ਦੇ ਵਿੱਚ ਜੋ ਠੰਡਾ ਜਲ ਮਿਲ ਜਾਂਦਾ ਤਾਂ ਮਾਨੋ ਕਿ ਉਹਦੇ ਅੰਦਰ ਇੱਕ ਠੰਡ ਦਾ ਸਰੋਤਾ ਫੁੱਟ ਜਾਂਦਾ, ਉਹਨੂੰ ਇੱਕ ਅਹਿਸਾਸ ਹੋ ਜਾਂਦਾ ਕਿ ਉਹਦਾ ਜੀਵਨ ਜਿਹੜਾ ਵਾ ਉਹ ਉਹ ਬਿਲਕੁਲ ਠੀਕ ਹੋ ਗਿਆ। ਦੇਖੋ ਲਾਈਵ ਕਿਵੇਂ ਲੋਕਾਂ ਨੂੰ ਰੋ ਰੋ ਕੇ ਜਿਹੜੀ ਸੇਵਾ ਕੀਤੀ ਜਾ ਰਹੀ ਆ। ਦੇਖੋ ਲਾਈਵ।
ਆ ਗਿਆ ਐਵੇਂ।
ਜੈ ਸਾਹਿਬ ਜਿਹੜੇ ਜੂਠੇ ਭਾਂਡਿਆਂ ਦੀ ਸੇਵਾ ਕਰ ਰਹੇ ਨੇ, ਇਹਨਾਂ ਦੀ ਸੇਵਾ ਜਿਹੜੀ ਆ ਉਹ ਪਰਮਾਤਮਾ ਜ਼ਰੂਰ ਲੇਖੇ ਲਾਏਗਾ, ਕਿਉਂਕਿ ਜੂਠੇ ਭਾਂਡੇ ਦੀ ਸੇਵਾ ਕਰਨਾ ਇੱਕ ਬੜਾ ਮਹਾਨ ਕੰਮ ਆ। ਇਹ ਗਿਆਨੀ ਸਾਹਿਬ ਇਹਨਾਂ ਦੇ ਨਾਲ ਵੀ ਸੇਵਾ ਕਰਦੇ ਹੋਏ। ਇਹ ਨੇ ਜੈ ਸਾਹਿਬ, ਇਹ ਨੇ ਕਸਬ ਰਾਜਪੂਤ ਪ੍ਰਿੰਸ, ਜਿਨ੍ਹਾਂ ਦਾ ਹਰ ਥਾਂ 'ਤੇ ਸਪੀਕਰ ਚੱਲਦਾ, ਸਾਊਂਡ ਵੀ ਚੱਲਦਾ। ਇਹ ਇਹਨਾਂ ਦੇ ਪਿਤਾ ਜੀ।
ਦੇਖੋ ਲਾਈਵ। ਹੁਣ ਅਸੀਂ ਇਸ ਛਬੀਲ ਦੇ ਸਬੰਧ ਦੇ ਵਿੱਚ ਅਸੀਂ ਗੱਲ ਕਰਾਂਗੇ ਸਰਦਾਰ ਦਲੇਰ ਸਿੰਘ ਜੀ ਹੋਣਾ ਨਾਲ। ਦਲੇਰ ਸਿੰਘ ਜੀ, ਕੀ ਹਾਲ ਜੀ? ਤੁਸੀਂ ਅੱਜ ਜਿਹੜੀ ਛਬੀਲ ਲਾਈ ਹੈ, ਇਹਦੇ ਇਹ ਕਿਉਂ ਛਬੀਲ ਲਾਈ ਆ ਜਾਂ ਇਹਦੇ ਵਿੱਚ ਪਿੱਛੇ ਕੀ ਕਹਾਣੀ ਆ, ਉਹ ਤੁਸੀਂ ਸਾਰੀ ਸੰਗਤਾਂ ਨੂੰ ਆਪਣੀ ਜ਼ਬਾਨੀ ਦੱਸੋ।
ਅੱਜ ਦੀ ਛਬੀਲ ਜਿਹੜੀ ਲਾਈ ਜਾਗੋਵਾਲ ਬੇਟ ਦੀ ਸਾਧ ਸੰਗਤ ਵੱਲੋਂ, ਸਾਰੇ ਰਲ ਮਿਲ ਕੇ ਸੇਵਾ ਕਰ ਰਹੇ ਨੇ ਸ੍ਰੀ ਗੁਰੂ ਅਰਜਨ ਦੇਵ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ। ਤੇ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸਨ, ਸੰਤ ਜਰਨੈਲ ਸਿੰਘ, ਭਾਈ ਅਮਰੀਕ ਸਿੰਘ, ਜਨਰਲ ਸ਼ਬੇਗ ਸਿੰਘ ਤੇ ਹੋਰ ਅਨੇਕਾਂ ਸਿੰਘ ਜੋ ਸ਼ਹੀਦ ਹੋਏ, ਉਹਨਾਂ ਦੀ ਯਾਦ ਵਿੱਚ ਅੱਜ ਛਬੀਲ ਲਾਈ ਗਈ ਹੈ। ਗਰਮੀ ਬਹੁਤ ਪੈ ਰਹੀ ਹੈ, ਪਰ ਤਕਰੀਬਨ ਟੈਂਪਰੇਚਰ ਜੋ ਹੈ ਉਹ ਪੰਤਾਲੀ ਡਿਗਰੀ ਤੋਂ ਉੱਪਰ ਜਾ ਰਿਹਾ ਹੈ। ਇਸ ਕਰਕੇ ਸੰਗਤਾਂ ਦੀ ਸੇਵਾ ਵਾਸਤੇ ਵੱਧ ਤੋਂ ਵੱਧ ਸੇਵਾ ਕੀਤੀ ਜਾ ਰਹੀ ਹੈ। ਮਿੱਠੇ ਜਲ ਦੀ, ਜਲ ਜੀਰੇ ਦੀ ਵੀ ਛਬੀਲ ਦੀ ਸੇਵਾ ਕੀਤੀ ਜਾ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਇਹਨਾਂ ਦਿਨਾਂ ਦੇ ਵਿੱਚ ਹੀ ਤੱਤੀ ਤਵੀ ਦੇ ਉੱਤੇ ਬਿਠਾ ਕੇ ਸ਼ਹੀਦ ਕੀਤਾ ਗਿਆ ਸੀ, ਸਿਰ 'ਚ ਰੇਤਾ ਪਾਈ ਗਈ ਸੀ ਅਤੇ ਉਸ ਤੋਂ ਟਾਈਮ ਤੋਂ ਇਹ ਛਬੀਲ ਦੀ ਜਿਹੜੀ ਪਰੰਪਰਾ ਹੈ ਉਹ ਚੱਲਦੀ ਆ ਰਹੀ ਹੈ। ਸਰਬੱਤ ਸੰਗਤਾਂ ਬਹੁਤ ਹੀ ਖੁਸ਼ੀ ਦੇ ਨਾਲ ਸੇਵਾ ਕਰ ਰਹੀਆਂ ਨੇ। ਸਰਬੱਤ ਸੰਗਤਾਂ ਜੋ ਹੈ ਜਲ ਛਕ ਕੇ ਜਾ ਰਹੀਆਂ ਨੇ ਆਪੋ ਆਪਣੀ ਮੰਜ਼ਿਲ ਵੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਦਲੇਰ ਸਿੰਘ ਜੀ, ਜਿਨ੍ਹਾਂ ਨੇ ਉਹਨਾਂ ਨੇ ਆਪਣੇ ਬੜੇ ਵਿਸਤਾਰ ਦੇ ਨਾਲ ਇਸ ਛਬੀਲ ਬਾਰੇ ਔਰ ਗੁਰੂ ਅਰਜਨ ਦੇਵ ਦੀ ਸ਼ਹੀਦੀ ਦੇ ਦਿਹਾੜੇ ਬਾਰੇ ਇਹ ਵਿਸਤਾਰ ਨਾਲ ਚਾਨਣਾ ਪਾਇਆ। ਅਤੇ ਇਹ ਹਰ ਸਾਲ ਜਿਹੜਾ ਉਹ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਇੱਕ ਛਬੀਲ ਦੇ ਠੰਡੇ ਜਲ ਦੇ ਸਰੂਪ ਵਿੱਚ ਮੰਗਾਏ ਮਨਾਇਆ ਜਾਂਦਾ। ਅਤੇ ਦੇਖੋ ਕਿਵੇਂ ਰੋਕ ਰੋਕ ਕੇ ਲੋਕਾਂ ਨੂੰ ਛਬੀਲ ਛਕਾਈ ਜਾ ਰਹੀ ਆ। ਅਤੇ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਅਸੀਂ ਹੋਰ ਵੀ ਵੀਡੀਓ ਇਸ ਤਰ੍ਹਾਂ ਦੀਆਂ ਤੁਹਾਡੇ ਸਨਮੁਖ ਪੇਸ਼ ਕਰਦੇ ਰਹੀਏ ਅਤੇ ਲੋਕ ਜਿਹੜੇ ਆ ਉਹ ਇਸ ਵੀਡੀਓ ਨੂੰ ਦੇਖ ਕੇ ਹੋਰ ਵੀ ਜੇ ਕੋਈ ਚਾਹੁੰਦਾ ਕਿ ਤੁਹਾਡੀ ਇਸ ਵੀਡੀਓ ਬਣਾਈਏ, ਤੁਸੀਂ ਮੇਰੇ ਨਾਲ ਨਾਹਰ ਬਲੌਗ, Nahar punjabi vlogs ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।